ਹੈਲੋ ਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਹੋਰ ਸੁਣਾਓ, ਕੀ ਹਾਲ ਚਾਲ ਨੇ? ਉਮੀਦ ਕਰਦੇ ਹਾਂ ਕਿ ਤੁਸੀਂ ਸਾਰੇ ਠੀਕ ਠਾਕ ਹੋਵੋਗੇ, ਚੜ੍ਹਦੀ ਕਲਾ ਵਿੱਚ ਹੋਵੋਗੇ। ਟਾਈਮ ਹੈਗਾ ਜੀ ਸ਼ਾਮ ਦਾ ਤੇ ਸਾਰਿਆਂ ਦਾ ਸਵਾਗਤ ਹੈ ਜੀ ਮੇਰੇ channel my home and my work ਤੇ। ਤੇ ਆਪਾਂ ਅੱਜ ਕਰਨ ਲੱਗੇ ਹਾਂ ਵੀਡੀਓ ਸਟਾਰਟ। ਵੀਡੀਓ ਤਾਂ ਰੋਜ਼ ਹੀ ਬਣਾਉਣੇ ਆ, ਤੇ ਮਤਲਬ ਕਿ ਅੱਜ ਆਪਾਂ ਧਾਰਾਂ ਕੱਢ ਕੇ ਆਏ ਆ, ਫ੍ਰੀ ਹੋ ਗਏ ਆ। ਤੇ ਧਾਰਾਂ ਐਡੀ ਸਿੱਧੀਆਂ ਕਿਉਂ ਕੱਢੀਆਂ, ਵੀਡੀਓ ਤੇ ਬਣੇ ਰਹੋ, ਆਪਾਂ ਤੁਹਾਨੂੰ ਦੱਸਦੇ ਆ। ਤੇ ਉਸ ਤੋਂ ਪਹਿਲਾਂ ਜੀ, ਜੇ ਚੈਨਲ ਤੇ ਨਵੇਂ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ, ਜੁਆਇਨ ਜ਼ਰੂਰ ਕਰ ਲਿਓ। ਜਿਨ੍ਹਾਂ ਦਾ ਕੀਤਾ ਹੋਇਆ ਉਹਨਾਂ ਦਾ ਬਹੁਤ ਬਹੁਤ ਧੰਨਵਾਦ ਹੈ ਜੀ। ਬਹੁਤ ਸੋਹਣੇ ਕਮੈਂਟ ਹੁੰਦੇ ਆ, ਲਾਈਕ ਕਰਦੇ ਆ ਤੁਸੀਂ, ਬਹੁਤ ਪਿਆਰ ਕਰ ਰਹੇ ਆ, ਬਹੁਤ ਮਾਣ ਸਤਿਕਾਰ ਕਰਦੇ ਆ, ਇੱਜ਼ਤ ਮਾਣ ਦਿੰਦੇ ਆ। ਪਰਮਾਤਮਾ ਤੁਹਾਨੂੰ ਵੀ ਇੱਜ਼ਤ ਮਾਣ ਸਨਮਾਨ ਇਦਾਂ ਹੀ ਬਖਸ਼ੀ ਰੱਖੇ ਜੀ। ਤੇ ਚਲੋ ਜੀ, ਆਪਾਂ ਚੱਲਦੇ ਆ ਰਸੋਈ ਦੇ ਵਿੱਚ। ਆਪਾਂ ਆ ਗਏ ਆ ਜੀ ਰਸੋਈ ਦੇ ਵਿੱਚ। ਆਹ ਦੁੱਧ ਪਿਆ ਵੀ ਆਪਾਂ ਦੇਣਾ ਕਿਸੇ ਦੇ ਘਰੇ ਲੱਗਾ ਉਹ। ਤੇ ਇੱਧਰ ਆਪਾਂ ਮਲਾਈ ਲਾਈ ਆ। ਇਹ ਮੈਂ ਇੰਨੇ ਕੁ ਕੱਪ ਰੱਖਿਆ, ਡੇਢ ਕੁ ਕਿਲੋ ਦਾ ਕੱਪ ਹੈ ਇਹ, ਇੰਨੇ ਕੁ ਮੈਂ ਬਣਾਉਣੀ ਹੁੰਦੀ ਆ, ਵੱਧ ਦੀ ਨਹੀਂ ਰੱਖਦੀ ਮੈਂ। ਫਿਰ ਨਾ ਲੱਸੀ ਵਗੈਰਾ ਪੀਣ ਵਾਲੀ ਨਹੀਂ ਰਹਿੰਦੀ, ਮੱਖਣੀ ਚੋਂ ਸਮੈਲ ਆਉਣ ਲੱਗ ਜਾਂਦੀ ਹੈ। ਅਤੇ ਜਦੋਂ ਇਹ ਭਰ ਜਾਂਦਾ, ਬਸ ਤੀਜੇ ਦਿਨ ਭਰ ਜੇ, ਚੌਥੇ ਦਿਨ ਭਰ ਜੇ, ਆਪਾਂ ਉਦੋਂ ਇਹਦੇ ਰਿੜਕ ਲੈਂਦੇ ਹਾਂ। ਅਤੇ ਇਹ ਵਾਲਾ ਵੀ ਉੱਤੋਂ ਲਾਹ ਲਾਂਗੇ, ਆਪਾਂ ਕਾੜਨ 'ਚ ਦੁੱਧ ਧਰਿਆ ਹੈ, ਬੀਜੀ ਪਾਪਾ ਨੇ ਪੀ ਲਿਆ, ਇਹ ਖੇਤ ਗਏ, ਆ ਕੇ ਪੀਣਗੇ। ਇਹਨਾਂ ਜੋਗਾ ਰੱਖ ਕੇ ਆਪਾਂ ਦੂਜੇ ਦੇ ਉੱਪਰੋਂ ਮਲਾਈ ਲਾਹ ਕੇ ਅਤੇ ਪੁਣ ਕੇ ਇਹ ਵਧਾਵਾਂਗੇ, ਕਿਉਂਕਿ ਸਰਦਾਰ ਜੀ ਮਲਾਈ ਵਾਲਾ ਦਹੀਂ ਨਹੀਂ ਖਾਂਦੇਗੇ। ਅਤੇ ਥੋੜ੍ਹਾ ਜਿਹਾ ਇਹ ਇਸ ਤਰ੍ਹਾਂ ਕਰਕੇ ਰੋਟੀ ਪਾਣੀ ਖਾਂਦੇ ਆ। ਆਏਂ ਨਹੀਂ ਵੀ ਜੋ ਕੁਛ ਆਇਆ ਉਵੇਂ ਖਾ ਲਿਆ ਇਹਨਾਂ ਨੇ, ਬਸ ਮੇਨ ਮੇਨ ਸਬਜ਼ੀਆਂ, ਮੇਨ ਮੇਨ ਵੀ ਦਾਲਾਂ ਦੂਲਾਂ ਇਹਨਾਂ ਨੇ ਖਾਣੀਆਂ ਹੁੰਦੀਆਂ ਵਾ। ਅਤੇ ਫਿਰ ਮੈਨੂੰ ਇਹ ਪੁਣ ਕੇ ਵਧਾਉਣਾ ਪਊਗਾ, ਐਂ ਨਹੀਂ ਵਧਾਉਂਦੇ ਆਪਾਂ। ਅਤੇ ਇਹ ਮਲਾਈ ਇਹਦੇ ਵਿੱਚ ਐਡ ਕਰ ਲੱਗੇ ਅਤੇ ਆਪਾਂ ਹੁਣੇ ਰਿੜਕ ਲੈਂਦੇ ਹਾਂ। ਰਿੜਕਣ ਦਾ ਵੀ ਮੇਰਾ ਕੋਈ ਨਹੀਂ ਗਾ ਵੀ ਮੈਂ ਸੁਬਾਹ ਦੇ ਟਾਈਮ ਹੀ ਰਿੜਕਣਾ ਜਾਂ ਸ਼ਾਮ ਨੂੰ ਰਿੜਕਣਾ, ਜਦੋਂ ਮੇਰਾ ਟਾਈਮ ਲੱਗੇ ਉਦੋਂ ਮੈਂ ਇਹ ਮਲਾਈ ਰਿੜਕ ਲੈਂਦੀ ਹੁੰਦੀ ਹਾਂ, ਕਿਉਂਕਿ ਜੀ ਇਕੱਲੇ ਬੰਦਿਆਂ ਨੂੰ ਕੰਮਕਾਰ ਬਹੁਤ, ਅੱਠ ਦਸ ਪਸ਼ੂ ਸਾਂਭ ਕੇ, ਘਰ ਦਾ ਸਾਰਾ ਕੰਮ ਕਰਕੇ, ਸੂਈ ਸਿਲਾਈ ਦਾ ਕੰਮ ਕਰਕੇ ਕੰਮ ਲੋਟ ਨਹੀਂ ਆਉਂਦਾ ਗਾ। ਅਤੇ ਤਾਂ ਕਰਕੇ ਫਿਰ ਜਦੋਂ ਮੇਰਾ ਕੰਮ ਜਿਹਨੂੰ ਲੋਟ ਜਦੋਂ ਲੋਟ ਲੱਗਦਾ, ਮੈਂ ਉਦੋਂ ਹੀ ਕੰਮ ਕਰ ਲੈਂਦੀ ਹੁੰਦੀ ਹਾਂ। ਇਹ ਦੁੱਧ ਵਾਧ ਆਪਾਂ ਸਾਂਭ ਲਈਏ। ਇੱਧਰ ਆਪਾਂ ਰੱਖਿਆ ਪਿਆ ਦੁੱਧ ਜਿਹੜਾ ਆਪਾਂ ਘਰੇ ਰੱਖਣਾ ਵਾ, ਉਹਨੂੰ ਉਬਾਲਾ ਦਵਾ ਲਾਂਗੇ ਟਾਈਮ ਨਾਲ ਹੀ। ਇੱਧਰ ਆਪਾਂ ਜੀ ਸਬਜ਼ੀ ਹੋਰ ਨਹੀਂ ਬਣਾਉਂਦੇ, ਕਿਉਂਕਿ ਆਪਣੀ ਸਬਜ਼ੀ ਪਈ ਹੈ, ਇੰਨੀ ਟਾਈਮ ਸਰ ਜਾਣਾ। ਇਕੱਲੇ ਬੰਦੇ ਨੂੰ ਔਖਾ ਵੀ ਹੋ ਜਾਂਦਾ ਜੀ। ਹੁਣ ਜੇ ਇੰਨੀ ਸਬਜ਼ੀ ਪਈ ਹੈ, ਫਿਰ ਜੇ ਸੱਜਰੀ ਬਣਾ ਲਈ, ਫਿਰ ਇਹ ਕਿਸੇ ਨੇ ਖਾਣੀ ਨਹੀਂ। ਅਤੇ ਸਰਦੀਆਂ ਦੇ ਦਿਨ ਖਰਾਬ ਨਹੀਂ ਹੁੰਦੀ ਬਾਕੀ, ਹੈ ਨਾ? ਜਦੋਂ ਚੀਜ਼ ਬਣੀ ਉਹਨੂੰ ਖਰਾਬ ਨਹੀਂ ਕਰਨਾ ਚਾਹੀਦਾ, ਖਾ ਲੈਣੀ ਚਾਹੀਦੀ ਆ। ਆਹ ਦਾਲ ਪਈ ਆ ਅਤੇ ਇਹਦੇ ਵਿੱਚ ਆਪਾਂ ਥੋੜ੍ਹਾ ਜਿਹਾ ਮੇਰਾ ਧਨੀਆ ਵਾ, ਇਹ ਧਨੀਆ ਲਸਣ ਇਹ ਆਪਾਂ ਪਾ ਕੇ ਵਿੱਚ ਇਹਨੂੰ ਗਰਮ ਕਰਕੇ ਸ਼ਾਮ ਦਾ ਡੰਗ ਕਰ ਲਾਂਗੇ ਜੀ ਇਹਦੇ ਨਾਲ। ਅਤੇ ਹੁਣ ਆਪਾਂ ਸਾਂਭ ਲਈਏ ਦੁੱਧ ਅਤੇ ਫਿਰ ਆਪਾਂ ਥੋੜ੍ਹੀ ਦੇਰ ਬਾਅਦ ਤੁਹਾਨੂੰ ਮਿਲਦੇ ਹਾਂ, ਦਿਖਾਉਣੇ ਆ ਧਾਰਾਂ ਟਾਈਮ ਨਾਲ ਕਿਉਂ ਕੱਢੀਆਂ। ਵੀਡੀਓ ਤੇ ਤੁਸੀਂ ਬਣੇ ਰਹੋ। ਬਹੁਤ ਬਹੁਤ ਧੰਨਵਾਦ ਹੈ ਜੀ ਤੁਹਾਡਾ ਤੇ ਇੱਕ ਵਾਰਾਂ ਫੇਰ, ਕਿਉਂਕਿ ਇੰਨਾ ਮਾਣ ਸਤਿਕਾਰ ਦਿੰਨੇ ਆ। ਤੇ ਦਿਨ ਹਜੇ ਖੜਾ ਜੀ, ਬਾਹਰਲਾ ਵਿਊ ਵੇਖ ਲਓ, ਕੈਮਰਾ ਹੌਲੀ ਹੌਲੀ ਕੈਚ ਕਰੂਗਾ, ਕਿਉਂਕਿ ਹਜੇ ਚਾਰ ਵੱਜ ਕੇ ਦਸ ਮਿੰਟ ਹੀ ਹੋਏ ਆ ਤੇ ਅੱਜ ਆਪਾਂ ਟਾਈਮ ਨਾਲ ਫ੍ਰੀ ਹੋ ਜਾਂਗੇ। ਹੁਣੇ ਆਪਾਂ ਰੋਟੀਆਂ ਲਾ ਲੈਣੀਆਂ। ਇਸ ਪਰਿਵਾਰ 'ਚ ਮੈਨੂੰ ਇਹ ਨਹੀਂਗਾ ਵੀ ਕੋਈ ਨਖਰੇ ਕਰੂਗਾ, ਹਨਾ, ਜਦੋਂ ਲਾਹ ਕੇ ਦੇਤੀਆਂ ਖਾ ਲੈਣੀਆਂ ਵਾ। ਸਾਡੇ ਟੱਬਰ ਦਾ ਇਹ ਸੌਖਾ ਵਾ। ਠੀਕ ਆ ਜੀ, ਆਪਾਂ ਦੁੱਧ ਥੋੜ੍ਹਾ ਸਾਂਭ ਲਈਏ, ਫਿਰ ਚੱਲਦੇ ਹਾਂ ਬਾਹਰ। ਆਪਾਂ ਬਾਹਰ ਦਾ ਵਿਊ ਦਿਖਾਉਣੇ ਆ ਤੁਹਾਨੂੰ। ਇੱਧਰ ਦੇਖੋ ਬਾਹਰ ਦਾ ਵਿਊ, ਖਲਾਰੇ ਖਲੂਰੇ ਖਿਲਰੇ ਪਏ ਆ। ਧਾਰਾਂ ਆਪਾਂ ਲਈਆਂ ਕੱਢ ਤੇ ਇੱਧਰ ਬਣਦਾ ਆਪਣਾ ਖੋਆ।
ਹਾਂ ਹਾਂ, ਟਾਈਮ ਕਿੱਥੇ ਲੱਗਦਾ? ਹੂੰ।
ਠੀਕ ਹੈ ਜੀ, ਇਹ ਸੀਗਾ ਆਪਣਾ ਵੀ ਆਪਾਂ ਖੋਆ ਬਣਾ ਲਈਏ, ਹੁਣ ਆਪਣੇ ਕੋਲੇ ਟਾਈਮ ਸੀ। ਠੀਕ ਹੈ ਜੀ, ਮਿਲਦੇ ਆ ਥੋੜੀ ਦੇਰ। ਲਓ ਜੀ, ਆਪਣਾ ਖੋਆ ਬਣ ਕੇ ਹੋ ਗਿਆ ਤਿਆਰ ਤੇ ਖੰਡ ਪਾਈ ਆਪਾਂ ਥੋੜੀ ਜੀ ਬਾਅਦ ਦੇ ਵਿੱਚ। ਇਹ ਗਰਮ ਹੈ ਹਜੇ ਤੇ ਇਹਦੇ ਵਿੱਚ ਜਾਊਗੀ ਖੁਰ ਤੇ ਉੱਧਰ ਆਪਣਾ ਭੁੱਜਦਾ ਆਟਾ, ਫਿਰ ਆਪਾਂ ਇਹਦੇ ਵਿੱਚ ਆਟਾ ਰਲਾ ਦਾਂਗੇ। ਇੰਨਾ ਆਪਣਾ ਖੋਆ ਬਣ ਗਿਆ। ਇਹ ਦੁੱਧ ਨਹੀਂ ਮੈਂ ਮਿਣਿਆ ਕਿੰਨੇ ਕਿਲੋ ਸੀਗਾ ਦੁੱਧ। ਠੀਕ ਹੈ ਜੀ, ਹੁਣ ਆਪਾਂ ਇਹਦੇ ਵਿੱਚ ਰਲਾਵਾਂਗੇ ਆਟਾ। ਖੰਡ ਥੋੜੀ ਜਿਹੀ ਖੁਰਜੂ ਖੁਰਜੂ, ਥੋੜੀ ਜਿਹੀ ਖੰਡ ਆਟੇ 'ਚ ਖੁਰ ਜੂਗੀ, ਥੋੜੀ ਜਿਹੀ ਇਹਦੇ ਵਿੱਚ ਖੁਰ ਜੂਗੀ ਤੇ ਫਿਰ ਆਪਾਂ ਰਲਾਉਣੇ ਆ ਵਿੱਚ ਉਹਦੇ ਖੰਡ ਖੋਰ ਕੇ, ਉਦੋਂ ਨੂੰ ਆਟਾ ਭੁੱਜ ਜੂਗਾ। ਠੀਕ ਹੈ ਜੀ, ਮਿਲਦੇ ਹਾਂ ਆਪਾਂ ਤੁਹਾਨੂੰ ਥੋੜੀ ਦੇਰ ਬਾਅਦ। ਖਾਓ ਖੋਆ ਤੁਸੀਂ ਵੀ, ਬਣੇ ਰਹੋ ਵੀਡੀਓ ਦੇ ਨਾਲ। ਤੇ ਵੀਡੀਓ ਕਿਸ ਤਰ੍ਹਾਂ ਦੀ ਲੱਗਦੀ ਹੈ, ਪਲੀਜ਼ ਲਾਈਕ ਕਮੈਂਟ ਕਰਕੇ ਜ਼ਰੂਰ ਦੱਸ ਦਿਆ ਕਰੋ। ਤੇ ਜਿਹੜੇ ਨਵੇਂ ਉਹ ਚੈਨਲ ਨੂੰ ਜੁਆਇਨ ਕਰ ਲਿਆ ਕਰੋ। ਜਿਨ੍ਹਾਂ ਦਾ ਕੀਤਾ ਉਹਨਾਂ ਦਾ ਬਹੁਤ ਬਹੁਤ ਧੰਨਵਾਦ ਹੈ ਜੀ, ਸ਼ੁਕਰੀਆ ਜੀ। ਮਿਲਦੇ ਹਾਂ ਥੋੜੀ ਦੇਰ ਬਾਅਦ। ਲਓ ਜੀ, ਆਪਣੀ ਬਣ ਗਈ ਹੈ ਵੀਡੀਓ, ਬਣੀ ਨੂੰ ਕਾਫੀ ਦਿਨ ਹੋ ਗਏ ਆ, ਮੇਰਾ ਟਾਈਮ ਨਹੀਂ ਲੱਗਾ। ਤੇ ਹੁਣ ਆਪਣਾ ਇੱਧਰ ਖੋਆ ਬਣ ਕੇ ਰੈਡੀ ਹੋਇਆ ਸੀਗਾ, ਕਾਫੀ ਦਿਨ ਹੋਏ ਵਿੱਚ ਆਪਣੇ ਲੱਡੂ ਆ ਗਏ, ਆਪਣੇ ਚਾਚਾ ਜੀ ਦੇ ਪੋਤਾ ਹੋਇਆ। ਤੇ ਅੱਜ ਆਪਾਂ ਵੀਡੀਓ the and ਇੱਥੇ ਕਰਕੇ ਤੇ ਵੀਡੀਓ ਐਡਿਟ ਕਰਕੇ ਪਾਉਣੇ ਆ। ਤੇ ਖੋਆ ਬਣਿਆ ਮੇਰਾ ਅਠਾਰਾਂ ਕਿ ਉੱਨੀ ਤਰੀਕ ਦਾ ਬਣਿਆ ਹੋਇਆ, ਉਦੋਂ ਦੀ ਵੀਡੀਓ ਬਣਾਈ ਵੀ ਆ ਤੇ ਪਾਈ ਨਹੀਂ ਗਈ। ਹੁਣ ਆਪਾਂ ਵੀਡੀਓ ਪਾਉਣੇ ਆ ਤੇ ਤੁਸੀਂ ਵੀਡੀਓ ਦੇ ਨਾਲ ਬਣੇ ਰਹੋ ਤੇ ਵੀਡੀਓ ਨੂੰ ਫੁੱਲ ਵਾਚ ਕਰਿਓ, ਲਾਈਕ ਕਮੈਂਟ ਵੀ ਜ਼ਰੂਰ ਕਰ ਦਿਓ। ਠੀਕ ਹੈ ਜੀ, ਆਪਾਂ ਵੀਡੀਓ ਦਾ ਕਰ ਦਈਏ ਐਂਡ ਇੱਥੇ ਤੇ ਮਿਲਦੇ ਆ ਕਿਸੇ ਹੋਰ ਵੀਡੀਓ ਦੇ ਨਾਲ। ਤੇ ਸਾਰਿਆਂ ਨੂੰ ਜੀ ਸਤਿ ਸ੍ਰੀ ਅਕਾਲ, ਓਕੇ ਬਾਏ। ਖਾਓ ਲੱਡੂ ਤੇ ਖੋਆ ਤੇ ਬਣੇ ਰਹੋ ਵੀਡੀਓ ਦੇ ਨਾਲ। ਬਹੁਤ ਬਹੁਤ ਧੰਨਵਾਦ ਆ ਜੀ ਜਿਹੜੇ ਲਾਈਵ ਨੂੰ ਲਾਈਕ ਕਰਦੇ ਆ, ਕਮੈਂਟ ਕਰਦੇ ਆ ਤੇ ਲਾਈਵ ਦੇ ਵਿੱਚ ਆਉਂਦੇ ਆ, ਵੀਡੀਓ ਨੂੰ ਲਾਈਕ ਸ਼ੇਅਰ ਕਰਦੇ ਆ। Thank you ਜੀ, ਸਾਰਿਆਂ ਦਾ ਬਹੁਤ ਬਹੁਤ ਸ਼ੁਕਰੀਆ ਜੀ। ਓਕੇ ਜੀ, ਬਾਏ। ਅੱਧਾ ਕੁ ਖੁਦ ਖੋਆ ਖਾ ਖਾਧਾ ਜਾ ਚੁੱਕਾ, ਅੱਧਾ ਕੁ ਖਾ ਲਾਂਗੇ ਜੇ ਅੱਧਾ ਕੁ ਤੁਸੀਂ ਖਾ ਲਓ। ਓਕੇ।